ਸਵਾਗਤ ਹੈ ਜੀ ਕਿਸਾਨ ਵੀਰੋ ਤੁਹਾਡਾ ਆਪਣੇ Aulakh dairy farm channel ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਆਪਾਂ ਆਪਣੇ ਪਿੰਡ ਬੀਲੇ ਵਾਲੇ ਤੋਂ ਕਵਰ ਕਰ ਰਹੇ ਹਾਂ। ਬੀਲੇ ਵਾਲੇ ਪਿੰਡ ਨੂੰ ਕਿਸਾਨ ਵੀਰੋ ਜ਼ਿਲ੍ਹਾ ਫਰੀਦਕੋਟ ਪੈਂਦਾ ਹੈ ਤੇ ਨਾਲ ਲੱਗਦੇ ਪਿੰਡ ਇੱਕ ਪਾਸੇ ਢਾਬ ਸ਼ੇਰ ਸਿੰਘ ਵਾਲਾ, ਇੱਕ ਪਾਸੇ ਮਹਿਮੂਆਣਾ ਤੇ ਕਿੰਗਰਾ ਪਿੰਡ, ਇਹ ਸਾਡੇ ਨਾਲ ਲੱਗਦੇ ਪਿੰਡ ਹੈ। ਜਿਹੜੀਆਂ ਸਾਹਮਣੇ ਤੁਸੀਂ ਸਕਰੀਨ ਤੇ ਬੜੀਆਂ ਸੋਹਣੀਆਂ ਦੋ ਕੱਟੀਆਂ ਦੇਖ ਰਹੇ ਹੋ ਕਿਸਾਨ ਵੀਰੋ, ਉਮਰ ਵੀਰ ਦੇ ਦੱਸਣ ਮੁਤਾਬਕ ਅੰਦਾਜ਼ਨ ਬਈ ਡੇਢ ਡੇਢ ਸਾਲ ਇਹਨਾਂ ਦੀ ਦੱਸੀ ਹੈ ਭਰਾ ਨੇ, ਤੇ ਬੜੀਆਂ ਸੋਹਣੀਆਂ ਕੱਟੀਆਂ ਕਿਸਾਨ ਵੀਰੋ। ਝੋਲੀ ਥਣ ਲੇਵੇ ਦੀਆਂ ਬੜੀਆਂ ਸਾਫ਼ ਹੈ ਤੇ ਬਾਈ ਨੇ ਚੰਗੀ ਫੀਡ ਤੇ ਪਾਲੀਆਂ। ਵੀਰ ਦੇ ਘਰੋਂ ਅੱਗੇ ਵੀ ਆਪਾਂ ਕਿਸਾਨ ਵੀਰੋ ਜਿਹੜੀ ਵੀਡੀਓ ਹੈ ਮਈਆਂ ਦੀਆਂ ਬੜੀਆਂ ਵੀਡੀਓ ਪਾਈਆਂ ਸੀ। ਚਾਰ ਚਾਰ ਹੀ ਥਣ ਹੈ, ਕੋਈ ਫੋਟ ਚਾਂਗ ਨਹੀਂ ਕਿਸਾਨ ਵੀਰੋ, ਤੇ ਬੜੀਆਂ ਸੋਹਣੀਆਂ ਕੱਟੀਆਂ। ਸਮਝ ਤੁਸੀਂ ਆਪਦੀ ਨਾਲ ਡੰਗਰ ਖਰੀਦਣਾ ਕਿਸਾਨ ਵੀਰੋ, ਮੇਰਾ ਫਰਜ਼ ਡੰਗਰ ਵਿਖਾਉਣਾ ਹੈ। ਤੇ ਬੜੀਆਂ ਸੋਹਣੀਆਂ ਕੱਟੀਆਂ, ਬਣਦੀ ਡਿਟੇਲ ਆਪਾਂ ਵੀਰ ਤੋਂ ਲੈਂਦੇ ਹਾਂ। ਪਹਿਲਾਂ ਤੁਹਾਨੂੰ ਤੋਰ ਕੇ ਵਿਖਾਉਂਦੇ ਹਾਂ ਤੇ ਫੇਰ ਇਹਦੀ ਬਣਦੀ ਸਾਰੀ ਡਿਟੇਲ ਲਵਾਂਗੇ। ਵੇਖੋ ਕਿਸਾਨ ਵੀਰੋ, ਇੱਕ ਨੰਬਰ ਕੱਟੀ ਤੁਸੀਂ ਵੇਖੋ, ਇਹਦੀ ਪਿੱਠ ਪੁੜੇ ਦੀ ਚੜਾਈ ਤੇ ਸਿੰਗਾਂ ਦੀ ਬਣਤਰ, ਫੇਸ ਕੁਆਲਿਟੀ ਕਿਆ ਬਾਤ ਹੈ, ਬੜੀ ਸੋਹਣੀ ਕੱਟੀ ਆ ਕਿਸਾਨ ਵੀਰੋ। ਪਿੱਠ ਪੁੜਾ ਕਿਆ ਬਾਤਾਂ, ਪਤਲੇ ਮਾਸ ਦੀ ਹੈ ਕਿਸਾਨ ਵੀਰੋ, ਸੋਹਣੀ ਮੱਝ ਇਹਨੇ ਤਿਆਰ ਹੋ ਜਾਣਾ। ਤੇ ਬਣਦੀ ਡਿਟੇਲ ਆਪਾਂ ਵੀਰ ਤੋਂ ਲੈਂਦੇ ਹਾਂ। ਬੰਨ ਲਓ ਬਾਈ ਜੀ। ਜਿਹੜੀ ਦੋ ਨੰਬਰ ਕੱਟੀ ਹੈ ਕਿਸਾਨ ਵੀਰੋ, ਉਹਦੇ ਵੇਖੋ ਸਿੰਗੀ, ਇੱਥੇ ਹੀ ਬੰਨ ਲਓ ਬਾਈ ਜੀ। ਤੇ ਵੇਖੋ ਜੀ ਕਿਆ ਬਾਤ ਆ। ਸਮਝ ਤੁਸੀਂ ਆਪਦੀ ਨਾਲ ਡੰਗਰ ਖਰੀਦਣਾ, ਮੇਰਾ ਫਰਜ਼ ਕਿਸਾਨ ਵੀਰੋ ਤੁਹਾਨੂੰ ਡੰਗਰ ਵਿਖਾਉਣਾ ਹਰੇਕ ਪੱਖ ਤੋਂ। ਵੇਖੋ ਦੋ ਨੰਬਰ ਕੱਟੀ ਵੀਰ ਨੇ ਖੋਲ੍ਹ ਲਈ ਹੈ। ਵੇਖੋ ਪਿੱਠ ਪੁੜੇ ਦੀ ਚੜਾਈ ਤੇ ਉਹਦੀ ਜਿਹੜੇ ਸਟੀਰ ਸਰੀਰ ਦਾ ਸਟਰਕਚਰ ਬੜਾ ਸੋਹਣਾ, ਜਿਹੜੀ ਬਾਡੀ ਬਣਤਰ ਆ ਕਿਸਾਨ ਵੀਰੋ। ਪਤਲਾ ਮਾਸ ਆ ਇਹਦਾ ਵੀ ਤੇ ਝੋਲੀ ਬਾ ਕਮਾਲ। ਸਿੰਗੀ ਵੇਖੋ ਤੁਸੀਂ ਕਿਸਾਨ ਵੀਰੋ, ਕਿਆ ਬਾਤਾਂ, ਨਿੱਕਾ ਜਿਹਾ ਬਸ ਬਥਾੜ ਆ। ਤੇ ਸਮਝ ਤੁਸੀਂ ਆਪਦੀ ਨਾਲ ਡੰਗਰ ਖਰੀਦਣਾ, ਮੇਰਾ ਫਰਜ਼ ਹਰੇਕ ਪੱਖ ਤੋਂ ਤੁਹਾਨੂੰ ਡੰਗਰ ਵਿਖਾਉਣਾ ਕਿਸਾਨ ਵੀਰੋ। ਕੱਦ ਅੰਦਾਜ਼ਨ ਆ ਵੀ ਚੰਗੀਆਂ ਕੱਟੀਆਂ ਝੋਟੀਆਂ ਗਾਂ ਤਿਆਰ ਹੋਣਗੀਆਂ ਕਿਸਾਨ ਵੀਰੋ। ਬਾਕੀ ਕਰਦੇ ਹਾਂ ਗੱਲਾਂ ਬਾਤਾਂ ਆਪਾਂ ਵੀਰ ਨਾਲ। ਹਾਂ ਪਾਲੇ ਬਾਈ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਭਰਾ?
ਵਧੀਆ, ਕਿਰਪਾ ਮਾਲਕ।
ਤੇ ਪਾਲੇ ਬਾਈ, ਆਪਾਂ ਮਈਆਂ ਦੀ ਵੀ ਆਪਣੇ ਚੈਨਲ ਤੇ ਵੀਡੀਓ ਅਪਲੋਡ ਕਰੀ ਸੀ ਤੇ ਵੀ ਸੇਲ ਹੋ ਗਈਆਂ ਸੀ?
ਹਾਂਜੀ, ਬਹੁਤ ਰਿਸਪੌਂਸ ਮਿਲਿਆ ਸੀ।
ਤੇ ਫਿਰ ਵੀਰ ਪਾਲੇ ਪੱਕਾ ਮਨ ਬਣਾ ਲਿਆ ਵੀ ਗਾਈਆਂ 'ਚ ਹੀ ਆਉਣਾ ਹੈ।
ਹਾਂਜੀ ਹਾਂਜੀ, ਗਾਵਾਂ ਜੀ।
ਤੇ ਗਾਈਆਂ ਲਿਆਉਣ ਕਾਰਨ ਹੀ ਹੁਣ ਤੁਹਾਡਾ ਇਰਾਦਾ ਵੀ ਇਹ ਕੱਟੀਆਂ ਆਪਾਂ ਸੇਲ ਕਰ ਦਈਏ, ਹੋਰ ਡੰਗਰ ਵਹਿੜਾਂ ਪਾਉਣੀਆਂ।
ਹਾਂਜੀ ਹਾਂਜੀ, ਹਾਂਜੀ ਹਾਂਜੀ।
ਤੇ ਪਾਲੇ ਬਾਈ, ਇਹਨਾਂ ਦੀ ਕੀ ਡਿਟੇਲ ਆ? ਜਿਵੇਂ ਆਪਾਂ ਇੱਕ ਨੰਬਰ ਕੱਟੀ ਇਹ ਤੋਰੀ ਸੀ।
ਇਹ ਵੀਰ ਲਗਭਗ ਡੇਢ ਕੁ ਸਾਲ ਦੀ ਹੈ ਇਹ।
ਇੱਕ ਡੇਢ ਸਾਲ ਦੀ ਹੈ ਜੀ। ਤੇ ਬਾਈ ਜੀ ਇਹਨੂੰ ਮੰਨ ਲਓ ਪਹਿਲਾਂ ਤਾਂ ਚੰਗਾ ਦੁੱਧ ਪਿਆ ਕੇ ਤੁਸੀਂ, ਜਿਵੇਂ ਬਾਡੀ ਬਣਤਰ ਇਹਨਾਂ ਦੀ ਬੜੀ ਸੋਹਣੀ ਬਣੀ,
ਇਕੱਲੇ ਦੁੱਧ ਨੇ ਦੋ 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 ਗੱਟੇ ਆਪਾਂ ਨੂੰ ਫੀਡ ਦੇ ਵੀ ਚਾਰੇ ਆ।
ਫੀਡ ਵੀ ਚਾਰੀ ਹੈ।
ਹਾਂਜੀ ਹਾਂਜੀ।
ਤੇ ਹੁਣ ਇਹ ਸੇਲ ਕਰਨੀ ਆ ਪਾਲੇ ਵੀਰ, ਤੇ ਇਹਨਾਂ ਦਾ ਅੱਡੋ ਅੱਡ ਰੇਟ ਕਰਾਂਗੇ ਕਿ ਆਪਾਂ ਜੋੜੇ ਦਾ ਹੀ ਰੱਖਾਂ?
ਹਾਂਜੀ ਹਾਂਜੀ। ਇਕੱਠੇ ਜੋੜੇ ਇਕੱਠੇ ਬਾਈ।
ਜੋੜੇ ਦਾ ਹੀ ਰੱਖੋਗੇ। ਤੇ ਜੇ ਕੋਈ ਭਰਾ ਕੱਲੀ ਕੱਲੀ ਖਰੀਦਣਾ ਚਾਹਵੇ?
ਹਾਂਜੀ ਹਾਂਜੀ। ਕੱਲੀ ਦਾ ਵੀਰ ਮੁਸ਼ਕਲ ਹੋ ਜਾਂਦਾ, ਮੁੜ ਕੱਲੇ ਮੁੜ ਕੇ ਅਗਲਾ ਪੈਸੇ ਨਹੀਂ ਭਰਦਾ ਜੀ।
ਠੀਕ ਹੈ ਜੀ, ਵੀ ਆਪਾਂ ਜੋੜਾ ਹੀ ਦੇਣਾ।
ਜੋੜ ਹਾਂ, ਜੋੜਾ ਹੀ ਸੇਲ ਕਰਨਾ ਜੀ।
ਠੀਕ ਹੈ ਜੀ। ਤੇ ਕੀ ਰੇਟ ਫਿਰ ਇਹਦਾ ਜੋੜੇ ਦਾ ਬਾਈ ਪਾਲੇ ਆਪਾਂ?
ਜੋੜੇ ਦੇ ਪੈਂਹਠ ਹਜ਼ਾਰ ਜੀ, ਪੈਂ ਪੈਂਹਠ ਹਜ਼ਾਰ ਚ ਮਾਣ ਤਾਨ ਹੋ ਜੂਗਾ ਜੀ।
ਪੈਂਹਠ ਹਜ਼ਾਰ ਰੁਪਈਆ ਮਾਨਤਾਨ ਕਰੋਗੇ।
ਹਾਂਜੀ।
ਸੋਹਣੀਆਂ ਕੱਟੀਆਂ ਕਿਸਾਨ ਵੀਰੋ, ਵੀਰ ਨੇ ਪੈਂਹਠ ਹਜ਼ਾਰ ਰੁਪਈਆ ਮੁੱਲ ਕੀਤਾ। ਇਹਨਾਂ ਦੀਆਂ ਮਾਵਾਂ ਬਾਈ ਦੇ ਕੋਲੇ ਆ। ਇੱਕ
ਬ੍ਰਦਰ, ਇਹਦੀ ਮਾਂ ਉਹ ਖੜੀ ਮੀਨੀ, ਜਿਹਦੇ ਥੱਲੇ ਇਸ ਟਾਈਮ ਅਠਾਰਾਂ ਲੀਟਰ ਦੁੱਧ, ਅਠਾਰਾਂ ਲੀਟਰ ਦੁੱਧ ਦੀ ਮਾਂ ਥੱਲੇ, ਤੀਜਾ ਸੂਆ ਉਹ।
ਉਹ ਮੀਣੀ ਮੈਂ ਹੈ ਜਿਹੜੀ ਕਿਸਾਨ ਵੀਰੋ, ਹਾਂ ਹੁਣ ਤੀਜਾ ਸੂਆ ਸੂਈ ਹੈ ਤੇ ਸਤਾਰਾਂ ਅਠਾਰਾਂ ਕਿਲੋ ਦੁੱਧ ਬਾਈ ਜੀ ਕਹਿੰਦੇ ਵੀ ਉਹ ਰੈਡੀ ਹੈ, ਬੱਚਾ ਵੀ ਮਗਰ ਹੈ, ਕੱਟੀ ਹੈ। ਤੇ ਦੂਜੀ ਇਹਦੀ ਮਾਂ ਜਿਹੜੀ ਵੀਰ ਨੇ ਉਹ ਸੇਲ ਕਰਤੀ ਸੀ।
ਹਾਂਜੀ।
ਆਪਣੇ ਚੈਨਲ ਤੇ ਪਿੱਛੇ ਵੀਡੀਓ ਪਈਆਂ ਕਿਸਾਨ ਵੀਰੋ, ਉਹਨਾਂ ਵੀਡੀਓ 'ਚ ਜਾ ਕੇ ਤੁਸੀਂ ਵੇਖ ਸਕਦੇ ਆ। ਬੜਾ ਸੋਹਣਾ ਭਰਾ ਦਾ ਪਸ਼ੂ ਪਾਲਣ ਦਾ ਕੰਮ ਹੈ, ਚਾਰ ਪਾਉਂਦਾ ਵੀਰ। ਤੇ ਪਹਿਲਾਂ ਮਈਆਂ ਵੀਰ ਕੱਲੀਆਂ ਸਾਂਭਦਾ ਸੀਗਾ, ਤੇ ਹੁਣ ਵੀਰ ਨੇ ਸੋਚਿਆ ਵੀ ਆਪਾਂ ਵਿੱਚ ਗਾਵਾਂ ਰੱਖੀਏ, ਤੇ ਗਾਵਾਂ ਦਾ ਫਿਰ ਭੁੱਸ ਪੈ ਜੇ ਜਿਹੜੇ ਵੀਰ ਨੂੰ ਬਈ, ਉਹ ਫਿਰ ਗਾਵਾਂ ਗਾਂ ਬੰਦਾ ਗਾਂ ਹੀ ਰੱਖਦਾ, ਗਾਂ ਜਿਹਨੇ ਇੱਕ ਵਾਰੀ ਰੱਖ ਲਈ। ਤੇ ਸਮਝ ਤੁਸੀਂ ਆਪਦੀ ਨਾਲ ਡੰਗਰ ਖਰੀਦਣਾ ਕਿਸਾਨ ਵੀਰੋ, ਆਪਣਾ ਫਰਜ਼ ਹੈ ਹਰੇਕ ਪੱਖ ਤੋਂ ਤੁਹਾਨੂੰ ਡੰਗਰ ਵਿਖਾਉਣਾ। ਬੜੀਆਂ ਸੋਹਣੀਆਂ ਕੱਟੀਆਂ, ਤੁਸੀਂ ਆ ਕੇ ਇੱਥੇ ਆਪਦੀ ਸਮਝ ਨਾਲ ਡੰਗਰ ਖਰੀਦ ਸਕਦੇ ਆ। ਧੰਨਵਾਦ ਕਿਸਾਨ ਵੀਰੋ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।